ਦਾਣਾ ਮੰਡੀ ਫਾਜ਼ਿਲਕਾ ਵਿਖੇ ਹੋ ਰਹੇ ਆੜ੍ਹਤੀਆਂ ਦੇ ਇਲੈਕਸ਼ਨ ਨੂੰ ਲੈ ਕੇ ਇੱਕ ਉਮੀਦਵਾਰ ਸਾਹਮਣੇ ਆ ਗਿਆ ਹੈ, ਜਿਸ ਦਾ ਨੇ ਅੱਜ ਨਾਮਾਂਕਨ ਪੱਤਰ ਦਾਖਲ ਕਰ ਦਿੱਤਾ ਹੈ। ਨਾਮਾਂਕਨ ਪੱਤਰ ਭਰਨ ਜਾਣ ਰਹੇ ਲੱਗਿਆ ਉਹਨਾਂ ਦੇ ਨਾਲ ਵੱਡੀ ਗਿਣਤੀ ਵਿੱਚ ਆੜ੍ਹਤੀਏ ਮੌਜੂਦ ਰਹੇ ਅਤੇ ਇਸ ਮੌਕੇ ਉਹਨਾਂ ਨੇ ਬੋਲਦੇ ਹੋਏ ਕਿਹਾ ਕਿ ਆੜ੍ਹਤੀਆਂ ਦੇ ਕਹਿਣ ਤੇ ਉਹ ਨਾਮਾਂਕਨ ਪੱਤਰ ਭਰ ਰਹੇ ਹਨ ਅਤੇ ਆਪਣੇ ਸਾਥੀਆਂ ਦੇ ਨਾਲ ਹਰੇਕ ਸੁੱਖ ਦੁੱਖ ਵਿੱਚ ਖੜ੍ਹੇ ਹਨ ਅਤੇ ਖੜ੍ਹੇ ਰਹਿਣਗੇ। ਉਹਨਾਂ ਨੂੰ ਕਿਸੇ ਤਰ੍ਹਾਂ ਦੀ ਕੋਈ ਵੀ ਮੁਸ਼ਕਲ ਨਹੀਂ ਆਉਣ ਦਿੱਤੀ ਜਾਵੇਗੀ। ਜੇਕਰ ਉਹਨਾਂ ਨੂੰ ਕੋਈ ਮੁਸ਼ਕਲ ਆਉਂਦੀ ਹੈ ਤਾਂ ਉਸ ਲਈ ਜਿਸ ਤਰ੍ਹਾਂ ਦਾ ਵੀ ਸੰਘਰਸ਼ ਕਰਨਾ ਪਿਆ, ਉਹ ਕਰਨਗੇ। ਉਹਨਾਂ ਇੱਥੇ ਬੋਲਦੇ ਹੋਏ ਕਿਹਾ ਕਿ ਉਹ ਸਰਕਾਰ ਦੇ ਨਾਲ ਆੜ੍ਹਤੀਆਂ ਦੇ ਹਿੱਤਾਂ ਤੇ ਹੱਕਾਂ ਦੀ ਰਾਖੀ ਲਈ ਲੜਨ ਤੋਂ ਵੀ ਗੁਰੇਜ਼ ਨਹੀਂ ਕਰਨਗੇ, ਕਿਉਂਕਿ ਆੜ੍ਹਤੀਆਂ ਵੱਲੋਂ ਉਹਨਾਂ ਨੂੰ ਚੋਣਾਂ ਵਿੱਚ ਖੜ੍ਹਾ ਕੀਤਾ ਜਾ ਰਿਹਾ ਹੈ ਅਤੇ ਉਹ ਉਮੀਦ ਕਰਦੇ ਹਨ ਕਿ ਆੜ੍ਹਤੀਆਂ ਦੀਆਂ ਆਸਾਂ ਤੇ ਖਰੇ ਉਤਰਨਗੇ ਅਤੇ ਸਰਕਾਰ ਤੋਂ ਉਹਨਾਂ ਦੇ ਹਿੱਤਾਂ ਤੇ ਹੱਕਾਂ ਦੀ ਰਾਖੀ ਤੇ ਪੂਰੇ ਹੱਕ ਦਵਾ ਕੇ ਰਹਿਣਗੇ। ਇਸ ਮੌਕੇ ਬੋਲਦੇ ਹੋਏ ਉਹਨਾਂ ਹੋਰ ਕੀ ਕੁਝ ਕਿਹਾ, ਸਭ ਕੁਝ ਜਾਣਨ ਲਈ ਸਾਡੇ ਨਾਲ ਬਣੇ ਰਹੋ ਅਤੇ ਸਾਡੀ ਪੂਰੀ ਕਵਰੇਜ ਵੇਖੋ।
ਚਲੋ ਬਸ ਜੀ ਸਰ, ਕੋਈ ਦੇਖ ਲਓ, ਕਮੀ ਪੇਸ਼ੀ ਪੂਰੀ ਕਰਾ ਲਓ।
ਤੁਸੀਂ ਸਾਰੇ ਸਾਈਨ ਕਰ ਦਿਓ।
ਕੋਈ ਕਮੀ ਨਜ਼ਰ ਆਉਂਦੀ ਦੇਖ ਲਓ, ਕਮੀ ਤਾਂ ਨਹੀਂ ਹੈ ਜਾਂਦੀ।
ਕਮੇਟੀ ਦੇ ਸਾਈਨ।
ਕਮੀ ਕੀ ਹੈ?
ਚਲੋ ਫਿਰ ਵੀ ਹੈ ਜਰਾ ਜਿਹੜੀ ਤੁਹਾਡੀ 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 ਡਿਊਟੀ ਹੈ, ਉਹ ਤੇ ਡਿਊਟੀ ਹੈ, ਕੋਈ ਕਮੀ ਪੇਸ਼ੀ ਪੂਰੀ
ਆਪਾਂ ਦਾ ਸਾਂਝਾ ਕੰਮ ਹੈ। ਜੋ ਫਾਰਮੈਲਿਟੀ ਵਿੱਚ ਦੋ ਆਪਾਂ ਦੋ ਫਰਮਾਂ ਦੇ ਲਵਾਣੇ ਨੇ, ਉਹ ਲਵਾ ਲਏ ਆਪਾਂ।
ਠੀਕ ਹੈ।
ਬਾਕੀ ਇਹਨਾਂ ਦਾ ਕੰਮ ਹੈ ਸਾਈਨ ਕਰਨੇ। ਆ ਲਓ ਜੀ।
ਕਰਾ ਤੇ ਜਨਾਬ ਪਹਿਲੇ ਪਹਿਲੇ ਫਾਰਮ ਹੀ ਤਾਂ ਇਸ਼ੂ ਕੀਤੇ ਆ, ਪਹਿਲੇ ਪੈਸੇ ਦਿੱਤੇ।
ਕਦੀ ਫਾਰਮ ਦਿੰਦੇ ਨਾਲ ਪਹਿਲੇ ਦੇ ਆਓ।
ਮਿਲ ਕੇ ਮੰਡੀ ਦੇ ਵਿੱਚ ਆੜ੍ਹਤੀ ਐਸੋਸੀਏਸ਼ਨ ਦੇ ਇਲੈਕਸ਼ਨ ਹੋਣ ਜਾ ਰਹੇ ਨੇ। ਉਹਦੀ ਸਾਡੀ ਅੱਜ ਨੋਮੀਨੇਸ਼ਨ ਜਿਹੜੀ ਹੈ ਡੇਟ ਸੀਗੀ ਗਿਆਰਾਂ ਤੋਂ ਤਿੰਨ ਵਜੇ ਤੱਕ, ਔਰ ਸਾਰੇ ਅਸੀਂ ਮੰਡੀ ਵਾਲੇ ਮਿਲ ਕੇ, ਜਿਹੜੇ ਮੇਰੇ ਸਾਥੀ ਨੇ, ਜਿਨ੍ਹਾਂ ਨੇ ਪਿਛਲੇ ਦੋ ਸਾਲਾਂ ਦੇ ਵਿੱਚ, ਤਿੰਨ ਸਾਲਾਂ 'ਚ ਦੇਖਿਆ ਮੰਡੀ ਦੇ ਵਿੱਚ ਹਾਲਾਤ ਕੀ ਨੇ, ਉਹਨਾਂ ਨੂੰ ਦੇਖਦੇ ਹੋਏ ਮੈਨੂੰ ਸਾਰਾ ਸਾਥੀਆਂ ਨੇ ਕਿਹਾ ਵੀ ਪੱਪੂ ਬੇੜਾ ਚੱਕ, ਤੂੰ ਅੱਗੇ ਲੱਗ ਤੇ ਅਸੀਂ ਸਾਰੇ ਤੇਰੇ ਨਾਲ ਆ। ਸੋ ਅੱਜ ਉਹ ਕਰਕੇ ਅਸੀਂ ਸਾਰੇ ਇਕੱਠੇ ਹੋ ਕੇ ਅੱਜ ਫਾਰਮ ਭਰਨ ਆਏ ਆ ਕਿ ਜੋ ਵੀ ਪਿੱਛੇ ਆੜ੍ਹਤੀਆਂ ਨੂੰ ਦਿੱਕਤਾਂ ਆਈਆਂ ਨੇ, ਸਾਡੀਆਂ ਪਿੱਛੇ ਸ਼ੋਰਟੇਜ ਦੀਆਂ ਦਿੱਕਤਾਂ ਰਹੀਆਂ ਨੇ। ਸ਼ੋਰਟੇਜ ਕਿਸੇ ਬੰਦੇ ਦੀ ਦੋ ਹਜ਼ਾਰ ਬੰਦੀ, ਹੁਣ ਵੀਹ ਵੀਹ ਹਜ਼ਾਰ, ਪੱਚੀ ਪੱਚੀ ਹਜ਼ਾਰ ਸ਼ੋਰਟੇਜ ਪਾ ਦਿੱਤੀ ਗਈ। ਸਾਨੂੰ ਲਿਫਟਿੰਗ ਦੀ ਦਿੱਕਤ ਆਉਂਦੀ, ਹਰ ਵਾਰੀ ਆਉਂਦੀ ਹੈ। ਸੋ ਇਸ ਕਰਕੇ ਸਾਨੂੰ ਅਸੀਂ ਚੀਜ਼ਾਂ ਨੂੰ ਦੂਰ ਕਰਨਾ ਚਾਹੁੰਦਾ, ਕੋਸ਼ਿਸ਼ ਕਰਾਂਗਾ ਮੈਂ, ਮੇਰੇ ਸਾਰੇ ਸਾਥ ਦੇਣਗੇ ਇਹਨਾਂ ਚੀਜ਼ਾਂ ਨੂੰ ਦੂਰ ਕਰਨ ਦੀ। ਬਾਕੀ ਸਰਕਾਰ ਦੇ ਨਾਲ ਅਸੀਂ ਸੋਚ ਸਮਝ ਕੇ ਸਾਰੇ ਐਮਐਲਏ ਸਾਹਿਬ ਨਾਲ ਸਾਡੀ ਗੱਲਾਂ ਹੋਈਆਂ ਨੇ, ਉਹਨਾਂ ਨੇ ਕਿਹਾ ਮੈਂ ਕੋਈ ਦਿੱਕਤ ਨਹੀਂ ਆਉਣ ਦਊਂਗਾ, ਲੇਕਿਨ ਜੋ ਸਾਡੀ ਡਿਮਾਂਡ ਹੋਏਗੀ ਅਸੀਂ ਐਮਐਲਏ ਸਾਹਿਬ ਅੱਗੇ ਰੱਖਾਂਗੇ। ਲੇਕਿਨ ਫਿਰ ਵੀ ਮੈਂ ਸਭ ਨੂੰ ਕਹਿਣਾ ਚਾਹੁੰਦਾ, ਸਾਰੇ ਮੇਰੇ ਆੜ੍ਹਤੀ ਵੀਰਾਂ ਦੀ ਜੋ ਮੇਰੇ ਤੇ ਵਿਸ਼ਵਾਸ ਕੀਤਾ ਇਹਨਾਂ ਨੇ, ਉਹਨਾਂ ਖਰਾ ਉਤਰਾਂਗਾ। ਜੇ ਐਮਐਲਏ ਸਾਹਿਬ ਸਾਡੀ ਗੱਲ ਤੇ ਖਰੇ ਨਹੀਂ ਉਤਰਨਗੇ ਤੇ ਸਰਕਾਰ ਦੇ ਖਿਲਾਫ ਵੀ ਜਾਣਾ ਪਏ, ਸਰਕਾਰ ਦੇ ਖਿਲਾਫ ਵੀ ਝੰਡਾ ਚੱਕਾਂਗੇ ਅਸੀਂ। ਲੇਕਿਨ ਸਾਡੇ ਇੱਕੋ ਚੀਜ਼ ਹੈ, ਸਾਡੇ ਮੰਡੀ ਦੇ ਵਿੱਚ ਨੌ ਦਸ ਹਜ਼ਾਰ ਜਿਹੜੀ ਹੈ ਬੋਰੀ ਸਿਰਫ ਛੋਟੇ ਆੜ੍ਹਤੀਏ ਨੇ, ਸੱਤਰ ਪਰਸੈਂਟ ਆੜ੍ਹਤੀਏ ਨੇ, ਤੇ ਉਹਨਾਂ ਨੂੰ ਇੰਨਾ ਕੁ ਨੁਕਸਾਨ ਹੁੰਦਾ ਹੈ, ਹਰ ਵਾਰੀ ਸ਼ੋਰਟੇਜਾਂ ਪੈਂਦੀਆਂ ਨੇ, ਲਿਫਟਿੰਗ ਨਹੀਂ ਹੁੰਦੀ, ਤੇ ਜਿੰਨੀ ਕੁ ਉਹਨਾਂ ਦੀ ਆੜ੍ਹਤ ਬਣਦੀ ਹੈ ਉਨੇ ਕੁ ਅਸੀਂ ਸ਼ੋਰਟੇਜ ਦੇ ਪੈਂਦੇ ਅਸੀਂ। ਸੋ ਇਸ ਕਰਕੇ ਮੈਂ ਸਾਰਿਆਂ ਨੂੰ ਵਿਸ਼ਵਾਸ ਦਿਵਾਉਣਾ, ਜਿੰਨੇ ਵੀ ਛੋਟੇ ਆੜ੍ਹਤੀਏ ਮੇਰੇ ਭਰਾ ਨੇ, ਜੇ ਮੈਨੂੰ ਤੁਸੀਂ ਸਾਥ ਦਿੱਤਾ, ਮੇਰਾ ਸਹਿਯੋਗ ਦਿੱਤਾ, ਮੈਨੂੰ ਪ੍ਰਧਾਨ ਬਣਾਉਂਦੇ ਹੋ, ਤੇ ਮੈਂ ਕਿਹਾ ਇੱਕ ਇੱਕ ਚੀਜ਼ ਦਾ, ਇੱਕ ਇੱਕ ਆੜ੍ਹਤੀਏ ਦਾ ਮੈਂ ਪੂਰਾ ਮੁੱਲ ਪਾਉਂਗਾ ਇਹਦੇ 'ਚ।
ਜੀ।
ਕੋਈ ਦਬਾਅ ਨਹੀਂ ਕਿਸੇ ਦਾ। ਦੇਖੋ, ਪ੍ਰੈਸ਼ਰ ਕੌਣ, ਕਿਹਨੂੰ ਕਹਿੰਦੇ ਪ੍ਰੈਸ਼ਰ? ਕਿਸ ਗੱਲ ਦਾ ਪ੍ਰੈਸ਼ਰ ਹੈ? ਜੇ ਮੈਂ ਇਲੈਕਸ਼ਨ ਲੜਨਾ ਹੈ, ਮੈਂ ਤੁਹਾਡੇ ਸਾਹਮਣੇ ਖੜੋਤਾ ਨਾ, ਮੇਰੇ ਤੇ ਪ੍ਰੈਸ਼ਰ ਨਹੀਂ ਆਇਆ ਕਿਸੇ ਦਾ, ਕੋਈ ਪ੍ਰੈਸ਼ਰ ਨਹੀਂ। ਸਾਰੇ ਮੇਰੇ ਭਰਾ ਨੇ, ਉਹਨਾਂ ਨੂੰ ਵੀ ਅਗਰ ਮੈਂ ਸਾ ਨਾਲ ਲੈ ਕੇ ਚੱਲਾਂਗਾ, ਅਗਰ ਮੈਂ ਬਣ ਜਾਂਦਾ ਭਰਾ ਤੇ ਉਹਨਾਂ ਨੂੰ ਸਾਰਾ ਮੈਂ ਨਾਲ ਲੈ ਕੇ ਚੱਲਾਂਗਾ, ਮੈਂ ਪਿੱਛੇ ਪਿੱਛੇ ਨਹੀਂ ਛੱਡਣਾ। ਕੋਈ ਕਿਸੇ ਦਾ ਪ੍ਰੈਸ਼ਰ ਨਹੀਂ, ਕਿਸੇ ਦੀ ਗੱਲਬਾਤ ਨਹੀਂ। ਇੱਕ ਕਿਸੇ ਨੇ ਕੋਈ ਚੀਜ਼ ਕੀਤੀ ਤਾਂ ਆਪਣੇ ਆਪ ਦੇ ਮੁਤਾਬਕ ਆਦੇ ਮਾਹੌਲ ਨਾਲ ਆਦਾ ਕੋਈ ਮਾਹੌਲ ਕ੍ਰੀਏਟ ਕੀਤਾ ਹੈ। ਕਿਸੇ ਦਾ ਕਿਸੇ ਦਾ ਕੋਈ ਪ੍ਰੈਸ਼ਰ ਨਹੀਂ ਹੈਗਾ ਮੰਡੀ ਦੇ ਵਿੱਚ।
ਹੁਣ ਕਿੰਨੇ ਕੈਂਡੀਡੇਟ ਜਿਹੜੇ ਦੇ?
ਫਿਲਹਾਲ ਤਾਂ ਮੈਂ ਅੱਜ ਹੀ ਆਇਆ ਐਪਲੀਕੇਸ਼ਨ ਭਰਨ, ਸ਼ਾਮੀ ਤਿੰਨ ਵਜੇ ਤੱਕ ਪਤਾ ਲੱਗੂਗਾ ਹੋਰ ਕਿਹੜਾ ਕੈਂਡੀਡੇਟ ਐਪਲੀਕੇਸ਼ਨ ਦੇਣ ਆਉਂਦਾ।
ਬਸ ਇਹ ਸਾਡੀ ਪੱਚੀ ਤੋਂ ਸਤਾਈ ਤੱਕ ਦੀ ਟਰਮ ਹੈ, ਜਿਹਦੇ 'ਚ ਅੱਜ ਨੋਮੀਨੇਸ਼ਨ ਗਿਆਰਾਂ ਵਜੇ ਤੋਂ ਤਿੰਨ ਵਜੇ ਤੱਕ ਦਾ ਟਾਈਮ ਹੈ।
ਜੀ।
ਕੱਲ੍ਹ ਵਾਪਸ ਉਠਾਣਗੇ ਤੇ ਉਨੱਤੀ ਤਰੀਕ ਨੂੰ ਇਲੈਕਸ਼ਨ ਹੈ।
ਹੁਣ ਤੱਕ ਕਿੰਨੇ ਨੋਮੀਨੇਸ਼ਨ?
ਇੱਕੋ ਹੀ ਆਇਆ ਜੀ ਦਾ, ਸੁਰਿੰਦਰ ਕਾਲ਼ੜਾ ਜੀ ਦਾ ਆਇਆ ਜੀ। ਤਿੰਨ ਵਜੇ ਤੱਕ ਦਾ ਟਾਈਮ ਹੈ, ਹੋਰ ਆ ਜਾਣਗੇ।
ਕਿੰਨ ਕਿੰਨੀਆਂ ਵੋਟਾਂ ਜੀ ਟੋਟਲ ਆੜ੍ਹਤੀ ਐਸੋਸੀਏਸ਼ਨ?
ਤਿੰਨ ਸੌ ਬਾਰਾਂ ਵੋਟਾਂ ਹੈ।
ਠੀਕ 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 ਹੈ। ਕਿੰਨੇ ਵਜੇ ਤੋਂ ਕਿੰਨੇ ਵਜੇ ਤੱਕ ਜਿਹੜਾ ਮਤਦਾਨ ਹੋਏਗਾ ਔਰ ਕਿਹੜੀ ਤਰੀਕ ਨੂੰ ਹੋਏਗਾ?
ਤਿੰਨ ਤੋਂ ਪੰਜ ਤੱਕ ਹੈ, ਉਨੱਤੀ ਤਰੀਕ ਨੂੰ।
ਕਿਹੜੀ ਤਰੀਕ? ਠੀਕ।
ਸਰ, ਕੋਈ ਸ਼ਰਤਾਂ ਵੀ ਰੱਖੀਆਂ ਗਈਆਂ ਨੇ ਕੋਈ ਇਲੈਕਸ਼ਨ ਲੜਨ ਨੂੰ ਜਾਂ ਕਿਸ ਤਰ੍ਹਾਂ?
ਨਹੀਂ, ਸ਼ਰਤਾਂ ਕੋਈ ਨਹੀਂ ਹੈਗੀ।
ਹੂੰ
ਨਾਰਮਲੀ ਸ਼ਰਤਾਂ ਹੈਗੀਆਂ ਨੇ ਵੀ ਜੇ ਅਗਰ ਕੋਈ ਕਿਸੇ ਦਾ ਯੂਨੀਅਨ ਦੇ ਫੰਡ 'ਚ ਬਕਾਇਆ ਹੈ ਜਾਂ ਕੋਈ ਡਿਫਾਲਟਰ ਹੈ ਤਾਂ ਉਹ ਨਹੀਂ ਲੜ ਸਕੇਗਾ।
ਸ਼ਰਤਾਂ ਤਾਂ ਜੋ ਨਾਰਮਲ ਹੈ ਵੀ ਦੋ ਦੋ ਦੁਕਾਨਦਾਰ ਡਿਫਾਲਟਰ ਨਹੀਂ ਹੈਗੇ, ਕੈਂਡੀਡੇਟ ਆ ਉਹ ਕਰੇਗਾ। ਜਿਹੜਾ ਵੀ ਸਿਕਿਉਰਿਟੀ ਦਸ ਹਜ਼ਾਰ ਰੁਪਏ ਹੈ, ਪੰਦਰਾਂ ਪਰਸੈਂਟ ਤੋਂ ਘੱਟ ਵੋਟਾਂ ਆਉਣਗੀਆਂ, ਉਹਦੀ ਸਿਕਿਉਰਿਟੀ ਜ਼ਬਤ ਹੈ।
ਹੂੰ ਕਿੰਨੇ ਸਾਲ ਦੇ ਲਈ ਇਲੈਕਸ਼ਨ ਹੋਣਗੇ ਜੀ?
ਬਸ ਇਹੀ ਚੀਜ਼ਾਂ। ਦੋ ਸਾਲ ਲਈ, ਪੱਚੀ ਤੋਂ ਸਤਾਈ ਤੱਕ।
ਕਿਹੜੇ ਕਿਹੜੇ ਪਦ ਤੇ ਹੋਣਗੇ? ਇਕੱਲੇ ਪ੍ਰਧਾਨ ਦੇ ਹੀ ਹੋਣਗੇ ਜਾਂ?
ਪ੍ਰਧਾਨ ਦੇ ਇਕੱਲੇ, ਪ੍ਰਧਾਨ ਅੱਗੇ ਬੋਡੀ ਚ ਹੁੰਦਾ।
ਠੀਕ।
ਹੋਣੇ ਚਾਹੀਦੇ ਨੇ, ਪਬਲਿਕ ਦੀ ਡਿਮਾਂਡ ਹੈ, ਇਲੈਕਸ਼ਨ ਹੋ ਰਹੇ ਨੇ ਮੰਡੀ ਦੇ।
ਹੂੰ ਮਾਹੌਲ ਕਿਸ ਤਰ੍ਹਾਂ ਦਾ ਇਲੈਕਸ਼ਨ ਨੂੰ ਲੈ ਕੇ?
ਮਾਹੌਲ ਅੱਛਾ ਹੈ ਮੰਡੀ 'ਚ, ਕਦੇ ਮਾਹੌਲ ਮਾੜਾ ਹੁੰਦਾ ਹੀ ਨਹੀਂ, ਹਮੇਸ਼ਾ ਅੱਛਾ ਰਹਿੰਦਾ ਮਾਹੌਲ।
ਭਾਈਚਾਰੇ ਦੇ ਇਲੈਕਸ਼ਨ ਹੈ ਜੀ।
ਅੱਛਾ ਜੀ।
ਇਹਦੀ ਕੋਈ ਆਈਪੀਸੀ ਦੀ ਪਾਵਰ ਹੈ ਨਹੀਂ, ਭਾਈ ਬੰਦੀ ਹੈ, ਪੰਚਾਇਤ ਦਾ ਇਲੈਕਸ਼ਨ, ਇੱਕ ਤਰ੍ਹਾਂ ਤੋਂ ਪੰਚਾਇਤ ਹੈ, ਪੰਚਾਇਤ ਦੇ ਭਰਾਵਾਂ ਦੀ ਸਹਿਯੋਗ ਨਾਲ ਹੀ ਚੱਲਣੀ ਯੂਨੀਅਨ।
ਹੂੰ
ਸਾਰੇ ਭਰਾ ਜੋ ਮਾਨ ਬਖਸ਼ਣਗੇ ਜਿਸ ਨੂੰ ਪ੍ਰਧਾਨਗੀ ਦਾ, ਉਹ ਹੀ ਪ੍ਰਧਾਨ ਹੋਏਗਾ।
ਪਿੱਛੇ ਇੱਕ ਆੜ੍ਹਤੀਏ ਵੱਲੋਂ ਕਿਹਾ ਗਿਆ ਸੀ ਕਿ ਦਬਾਅ ਪਾਇਆ ਗਿਆ ਮੈਨੂੰ ਇਲੈਕਸ਼ਨ ਨੂੰ ਲੈ ਕੇ।
ਉਹਦੇ ਵਾਸਤੇ ਅਸੀਂ ਕੁਝ ਨਹੀਂ ਕਹਿ ਸਕਦੇ, ਸਾਡੇ ਵੱਲੋਂ ਕਿਸੇ ਦਾ ਕੋਈ ਦਬਾਅ ਨਹੀਂ ਕਿਸੇ ਤੇ। ਜੇ ਉਹ ਵੀ ਅੱਜ ਫਾਰਮ ਭਰਦਾ ਹੈ ਤਾਂ ਅਸੀਂ ਤਾਂ ਉਹਦਾ ਫਾਰਮ ਵੀ ਲੈਣ ਨੂੰ ਤਿਆਰ ਹੈਗੇ।
ਕੋਈ ਵੀ ਭਰਦਾ ਜੀ, ਤਿੰਨ ਸੌ ਬਾਰਾਂ ਤੇ ਤਿੰਨ ਸੌ ਬਾਰਾਂ ਭਰ ਸਕਦਾ।
ਯੂਨੀਅਨ ਦੀ ਪ੍ਰਕਿਰਿਆ ਯੂਨੀਅਨ ਦੇ ਨਿਯਮ ਦੇ ਅਨੁਸਾਰ ਹੀ ਚੱਲ ਰਹੀ ਹੈ ਤੇ ਕੋਈ ਕਿਸੇ ਦੇ ਦਬਾਅ ਦੀ ਗੱਲ ਨਹੀਂ ਹੈ।
ਹੂੰ
ਸਭ ਨੂੰ ਰਾਈਟ ਹੈ, ਤਿੰਨ ਸੌ ਬਾਰਾਂ ਵੋਟਰ ਹੈਗੇ ਨੇ ਤਾਂ ਜਿਹੜਾ ਮਰਜ਼ੀ ਆੜ੍ਹਤੀ ਭਰਾ ਜਿਹੜਾ ਵੀ ਇਲੈਕਸ਼ਨ ਲੜ ਸਕਦਾ ਹੈ। ਕੋਈ ਕਿਸੇ ਵਾਸਤੇ ਬੰਦਿਸ਼ ਨਹੀਂ ਹੈ। ਜਿਹੜਾ ਵੀ ਚਾਹਵਾਨ ਹੋਵੇ ਦਸ ਹਜ਼ਾਰ ਰੁਪਇਆ ਸਿਕਿਉਰਿਟੀ ਜਮ੍ਹਾਂ ਕਰਾਵੇ, ਇਲੈਕਸ਼ਨ ਲੜੇ। ਜੇ ਅਗਰ ਪੰਦਰਾਂ ਪਰਸੈਂਟ ਵੋਟ ਤੋਂ ਘੱਟ ਵੋਟ ਲਏਗਾ ਤਾਂ ਉਹਦੀ ਸਿਕਿਉਰਿਟੀ ਜ਼ਬਤ ਹੋਏਗੀ, ਉਹ ਯੂਨੀਅਨ ਦੇ ਫੰਡ 'ਚ ਜਾਏਗੀ। ਜੇ ਅਗਰ ਪੰਦਰਾਂ ਪਰਸੈਂਟ ਤੋਂ ਵੱਧ ਲਏਗਾ, ਜਿੱਤ ਹਾਰ ਵੋਟ ਨਾਲ ਆਉਣੀ ਹੈ ਜੀ। ਜਿਸ ਤਰ੍ਹਾਂ ਦਾ ਵੀ ਕਿਸੇ ਦਾ ਹੈ, ਪਿਆਰ ਮੁਹੱਬਤ ਨਾਲ ਸਾਡਾ ਸਿਸਟਮ ਚੱਲ ਰਿਹਾ ਹੈ ਔਰ ਅੱਜ ਤੱਕ ਕੋਈ ਕਿਸੇ ਦੇ ਖਿਲਾਫ ਕੋਈ ਦਿੱਕਤ ਨਹੀਂ, ਕੋਈ ਪਰੇਸ਼ਾਨੀ ਨਹੀਂ ਹੈ। ਹਾਂ, ਜੋ ਰੂਲ ਯੂਨੀਅਨ ਦੇ ਉਹ ਫੋਲੋ ਕਰਨੇ ਜ਼ਰੂਰੀ ਹੈ।
ਹੂੰ
ਜੇ ਅਗਰ ਕਿਸੇ ਦਾ ਕੋਈ ਡਿਫਾਲਟਰ ਹੈ ਜਾਂ ਕੋਈ ਯੂਨੀਅਨ ਦਾ ਕੋਈ ਫੰਡ ਰਹਿੰਦਾ ਹੈ ਤਾਂ ਉਹ ਸਾਡੇ ਯੂਨੀਅਨ ਦੇ ਰੂਲ ਪਹਿਲਾਂ ਹੀ ਦੱਸ ਦਿੱਤੇ ਗਏ ਨੇ ਵੀ ਉਹ ਇਲੈਕਸ਼ਨ ਨਹੀਂ ਲੜ ਸਕਦਾ। ਜਿਸ ਦਾ ਇਹ ਸਹੀ ਹੈ ਉਹ ਆਪਦਾ ਜਦੋਂ ਮਰਜ਼ੀ ਇਲੈਕਸ਼ਨ ਲੜੇ। ਤਿੰਨ ਵਜੇ ਤੱਕ ਦਾ ਟਾਈਮ ਹੈ, ਜਦੋਂ ਮਰਜ਼ੀ ਜੋ ਮਰਜ਼ੀ, ਅਸੀਂ ਬੈਠੇ ਹਾਂ, ਵੇਟ ਕਰ ਰਹੇ ਹਾਂ, ਜਿਹੜਾ ਮਰਜ਼ੀ ਫਾਰਮ ਲਿਆਵੇ, ਆਪਦਾ ਜਮ੍ਹਾਂ ਕਰਾਵੇ।
ਇਲੈਕਸ਼ਨ ਕਮੇਟੀ ਦੇ ਵਿੱਚ ਕਿੰਨੇ ਮੈਂਬਰ ਨੇ ਜੀ ਤੁਹਾਡੇ?
ਸਾਡੇ ਅੱਠ ਮੈਂਬਰ ਨੇ ਜੀ। ਸਾਡੀ ਯੂਨੀਅਨ ਨੇ ਸਾਰੇ ਉਹ ਅੱਠ ਮੈਂਬਰ ਪਹਿਲਾਂ ਜਿਹੜੇ ਚੁਣੇ ਨੇ, ਉਹਨਾਂ ਨੇ ਅਸੀਂ ਇਲੈਕਸ਼ਨ ਕਰਵਾਉਣਾ ਹੈ। ਹਰੇਕ ਤਰ੍ਹਾਂ ਦੀ ਕੋਈ ਦਿੱਕਤ ਨਹੀਂ ਹੈ, ਸਹੀ ਢੰਗ ਨਾਲ ਇਲੈਕਸ਼ਨ ਹੋਏਗਾ, ਕੋਈ ਕਿਸੇ ਦੇ ਦਬਾਅ ਨਹੀਂ। ਇਹ ਸਾਡਾ ਭਾਈਚਾਰਾ ਮੈਟਰ ਹੈ, ਸਾਡਾ ਪਿਆਰ ਮੁਹੱਬਤ ਨਾਲ ਸਿਸਟਮ ਚੱਲਣਾ ਹੈ। ਕੋਈ ਕਿਸੇ ਦੇ ਦਬਾਅ ਪ੍ਰੈਸ਼ਰ ਦੀ ਕੋਈ ਗੱਲ ਨਹੀਂ ਹੈ। ਗੱਲ ਤਾਂ ਹੈ ਪਿਆਰ ਮੁਹੱਬਤ ਹੈ, ਜਿਹਦਾ ਵੋਟ ਵੱਧ ਪਏਗਾ ਉਹ ਜਿੱਤੇਗਾ।
ਠੀਕ ਹੈ।
ABN news channel देखने वाले सभी दर्शकों से हम अपील करते हैं कि ABN न्यूज चैनल पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।